ਮੈਂ ਪਿੰਡ ਬੂੜ ਦਾ ਮੌਜੂਦਾ ਸਰਪੰਚ, ਮੇਰਾ ਨਾਮ ਰਾਜਪਾਲ ਸਿੰਘ ਹੈ। ਕਾਂਗਰਸ ਦਾ ਵਾਈਸ ਸੀਨੀਅਰ ਕਾਂਗਰਸ ਦਾ ਦਿਹਾਤੀ ਪ੍ਰਧਾਨ ਹਾਂ।
ਜੀ ਜੀ।
ਮੈਂ ਆਪ ਜੀ ਨੂੰ ਦੱਸਣਾ ਚਾਹੁੰਦਾ ਵੀ ਸੀਐਮ ਸਾਹਿਬ ਨੇ ਕਿਹਾ ਸੀ ਜੋ ਆਟਾ ਸਕੀਮ ਹੈ, ਸਰਕਾਰੀ ਮੁਲਾਜ਼ਮ ਘਰ ਘਰ ਬੈਲ ਮਾਰ ਕੇ ਲੋਕਾਂ ਨੂੰ ਆਟਾ ਦੇ ਕੇ ਆਉਣਗੇ। ਜਦ ਕਿ ਮੇਰੇ ਪਿੰਡ ਵਿੱਚ ਅੱਜ ਦੇਖਣ ਨੂੰ ਆਇਆ ਜੋ ਆਮ ਪਾਰਟੀ ਦੇ ਵਰਕਰ ਨੇ ਆਪਣੇ ਘਰਾਂ ਦੇ ਸਾਹਮਣੇ ਗੱਡੀਆਂ ਦੇ ਵਿੱਚ ਆਟਾ ਲੈ ਕੇ ਲੋਕਾਂ ਦੀਆਂ ਵੱਡੀਆਂ ਵੱਡੀਆਂ ਲਾਈਨਾਂ ਲਾ ਕੇ ਆਟਾ ਵੰਡਿਆ ਜਾ ਰਿਹਾ, ਜੋ ਆਉਣ ਵਾਲੀ ਲੋਕ ਸਭਾ ਦੇ ਵਿੱਚ ਲੋਕਾਂ ਨੂੰ ਆਪਣੇ ਵੱਲ ਖਿੱਚਣ ਦਾ ਇੱਕ ਰਸਤਾ ਬਣਾ ਰਹੇ ਨੇ। ਜਦ ਕਿ ਸਰਕਾਰ ਦਾ ਇੱਕ ਕਮਿਟ ਸੀ, ਆਪਣਾ ਵਾਅਦਾ ਸੀਗਾ ਵੀ ਘਰ ਘਰ ਜਾ ਕੇ ਅਸੀਂ ਲੋਕਾਂ ਦੇ ਘਰ ਆਟਾ ਪਹੁੰਚਾਵਾਂਗੇ। ਜੇ ਇਸ ਤਰ੍ਹਾਂ ਹੀ ਲਾਈਨਾਂ ਲਾ ਕੇ ਸੀਐਮ ਸਾਹਿਬ ਨੇ ਵਰਕਰਾਂ ਆਪਣਿਆਂ ਕੋਲ ਹੀ ਆਟਾ ਇਸ ਤਰ੍ਹਾਂ ਸਕੀਮ ਵੰਡਾਉਣੀ ਹੈ, ਤਾਂ ਫਿਰ ਡੀਪੂ ਹੋਲਡਰਾਂ ਦਾ ਕੀ ਮਾੜਾ ਸੀ? ਫਿਰ ਉਹ ਵੀ ਇਸੇ ਤਰ੍ਹਾਂ ਵੰਡੀ ਜਾਣ ਰਹੇ ਹਨ। ਜੇ ਇਸ ਤਰ੍ਹਾਂ ਕਰਨਾ ਤਾਂ ਇਸ ਤੋਂ ਅਸੀਂ ਮੰਗ ਕਰਦੇ ਹਾਂ ਇਸ ਤਰ੍ਹਾਂ ਬੰਦ ਕੀਤਾ ਜਾਵੇ, ਇਹਨੂੰ ਸੁਚਾਰੂ ਢੰਗ ਨਾਲ ਲੋਕਾਂ ਦੇ ਘਰ ਘਰ ਜਾ ਕੇ ਆਟਾ ਸਕੀਮ ਚਲਾਈ ਜਾਵੇ, ਨਾ ਕਿ ਇਸ ਤਰ੍ਹਾਂ ਵੀ ਇੱਕ ਆਮ ਵਰਕਰ ਆਪਣੇ ਆਮ ਪਾਰਟੀ ਦਾ ਵਰਕਰ ਆਪਣੇ ਬੂਹੇ ਅੱਗੇ ਲਾ ਕੇ, ਆਪਣੇ ਘਰ ਦੁਕਾਨਾਂ ਅੱਗੇ ਲਾ ਕੇ ਲੋਕਾਂ ਨੂੰ ਲਾਈਨਾਂ ਵਿੱਚ ਖੜ੍ਹਾ ਕਰਕੇ ਆਟਾ ਵੰਡੇ, ਉਹ ਪਹਿਲੇ ਤਰ੍ਹਾਂ ਹੀ ਮੁਸ਼ਕਲ ਆਵੇ, ਉਹਦਾ ਕੋਈ ਫਾਇਦਾ ਨਹੀਂ। ਮੈਂ ਪ੍ਰਸ਼ਾਸਨ ਕੋਲ ਤੇ ਸੀਐਮ ਸਾਹਿਬ ਕੋਲ ਮੰਗ ਕਰਦਾ ਵੀ ਇਹ ਕਪੂਰਥਲਾ ਜੋ ਪਿੰਡ ਬੂੜ ਦੇ ਵਿੱਚ ਇਸ ਤਰ੍ਹਾਂ ਚੱਲ ਰਿਹਾ, ਇਸ ਨੂੰ ਬੰਦ ਕਰਕੇ ਘਰ ਘਰ ਆਟਾ ਵੰਡਣ ਦੀ ਸਕੀਮ ਨੂੰ ਲਾਗੂ ਕੀਤਾ ਜਾਵੇ। ਮੈਂ ਜ਼ਰੂਰ ਕਰੂੰਗਾ। ਪਹਿਲਾਂ ਤੇ ਆਪ ਜੀ ਦੇ ਮੈਂ ਮਾਧਿਅਮ ਰਾਹੀਂ ਸੀਐਮ ਸਾਹਿਬ, ਕਪੂਰਥਲਾ ਦੇ ਪ੍ਰਸ਼ਾਸਨ ਨੂੰ ਇਹ ਮੰਗ ਕਰਦਾ ਵੀ ਜੋ ਬੰਦੇ ਆਮ ਸਿੱਧਾ ਹੀ ਆਪਣੀ ਬਿਆਨਾਂ ਵਿੱਚ ਕਹਿ ਰਹੇ ਨੇ ਅਸੀਂ ਵੰਡ ਰਹੇ ਹਾਂ, ਕਰ ਰਹੇ ਹਾਂ, ਇਸ ਨੂੰ ਗੰਭੀਰਤਾ ਨਾਲ ਲੈ ਕੇ ਇਹਦੀ ਜਾਂਚ ਕਰਕੇ ਇਹ ਕੰਮ ਤੇ ਰੋਕ ਲਾ ਕੇ ਲੋਕਾਂ ਦੇ ਘਰ ਘਰ ਆਟਾ ਦੀ ਸਕੀਮ ਚਲਾਈ ਜਾਵੇ। ਜੇਕਰ ਇਹ ਨਹੀਂ ਹੁੰਦਾ ਤਾਂ ਇਹਦੇ ਲਈ ਸਾਨੂੰ ਸੰਘਰਸ਼ ਵੀ ਕਰਨਾ ਪਿਆ ਤਾਂ ਅਸੀਂ ਜ਼ਰੂਰ ਕਰਾਂਗੇ ਤੇ ਆਪਣੇ ਜ਼ਿਲ੍ਹਾ ਡਿਸਟ੍ਰਿਕਟ ਦੇ ਡੀਸੀ ਸਾਹਿਬ ਨੂੰ ਵੀ ਮੰਗ ਪੱਤਰ ਵੀ ਦੇਵਾਂਗੇ। ਇਹ ਸਿਆਸੀ ਲਾਭ ਦਾ ਹੀ ਇੱਕ ਰਸਤਾ ਅਪਣਾਇਆ ਜਾ ਰਿਹਾ ਹੈ। ਉਸੇ ਕਰਕੇ ਲੋਕ ਸਭਾ ਦੀਆਂ ਵੋਟਾਂ ਆਉਣ ਕਰਕੇ ਆਪਣੇ ਵਰਕਰਾਂ ਦੇ ਵਿੱਚ ਲੋਕਾਂ ਨੂੰ ਖਿੱਚਣ ਲਈ, ਵੋਟਾਂ ਨੂੰ ਭਰਮਾਉਣ ਵਾਸਤੇ ਹੀ ਇੱਕ ਇੱਕ ਜੁਗਤ ਨੀਤੀ ਬਣਾਈ ਗਈ। ਇਹਦਾ ਮੈਂ ਨਿਖੇਧੀ ਕਰਦਾ ਵਾਂ। ਡੀਪੂ ਹੋਲਡਰ ਨੂੰ ਬਹੁਤ ਘਾਟਾ ਪਏਗਾ। ਮੇਰੇ ਨਾਲ ਕਸ਼ਮੀਰ ਸਿੰਘ ਡੀਪੂ ਹੋਲਡਰ ਨੇ, ਇਹ ਵੀ ਬੈਠੇ ਨੇ, ਇਹਨਾਂ ਦੀ ਵੀ ਰੋਜੀ ਰੋਟੀ ਤੇ ਬਹੁਤ ਨੁਕਸਾਨ ਪਹੁੰਚੇਗਾ ਡੀਪੂ ਹੋਲਡਰਾਂ ਨੂੰ। ਜੇ ਡੀਪੂ ਹੋਲਡਰਾਂ ਨੂੰ ਲਾਈਨਾਂ ਖਤਮ ਕਰਨ ਵਾਸਤੇ ਸਰਕਾਰ ਨੇ ਘਰ ਘਰ ਆਟੇ ਦੀ ਸਕੀਮ ਚਲਾਈ ਹੈ, ਤੇ ਫਿਰ ਆਪਣੇ ਹੀ ਵਰਕਰਾਂ ਰਾਹੀਂ ਲੋਕਾਂ ਦੀਆਂ ਲਾਈਨਾਂ ਲਾ ਕੇ ਇਸ ਤਰ੍ਹਾਂ ਆਟਾ ਵੰਡਣ ਨਾਲ ਕੋਈ ਫਾਇਦਾ ਨਹੀਂ ਹੋਏਗਾ। ਮੈਂ ਇਸ ਤੋਂ ਫਿਰ ਆਪ ਜੀ ਦੇ ਅੱਗੇ ਮੰਗ ਕਰਨਾ ਵੀ ਇਹ ਸਕੀਮ ਇਸ ਤਰ੍ਹਾਂ ਚਲਾਈ ਜਾਵੇ, ਲੋਕਾਂ ਦੇ ਘਰ ਘਰ ਆਟਾ, ਨਾ ਕਿ ਆਪਣੇ ਵਰਕਰਾਂ ਦੇ ਘਰ ਬੁਲਾ ਕੇ ਲੋਕਾਂ ਨੂੰ ਆਟਾ ਦਿੱਤਾ ਜਾਵੇ। ਨਹੀਂ ਪਿੰਡ ਦੇ ਵਿੱਚ ਅੱਜ ਤੱਕ ਜੇ ਕੋਈ ਇਸ ਤਰ੍ਹਾਂ ਦੀ ਸਮੱਸਿਆ ਆਉਂਦੀ ਤੇ ਲੋਕੀ ਪਹਿਲਾਂ ਨਾ ਕੋਈ ਸ਼ਿਕਾਇਤ ਕੋਈ ਕੁਛ ਤਰ੍ਹਾਂ ਕਰਦੇ, ਅੱਜ ਉਹ ਆਪਣੇ ਇਸੇ ਕਰਕੇ ਵੋਟਾਂ ਦੇ ਲਾਲਚ ਵਿੱਚ ਹੀ ਆਣ ਕੇ ਲੋਕਾਂ ਨੂੰ ਭਰਮਾਉਣ ਵਾਸਤੇ ਆਪਣੀਆਂ ਦੁਕਾਨਾਂ ਤੇ ਬੁਲਾ ਕੇ ਲਾਈਨਾਂ ਲਾ ਕੇ ਆਟਾ ਦਿੱਤਾ ਜਾ ਰਿਹਾ, ਜਿਹਦੇ ਵਿੱਚ ਬਹੁਤ ਵੱਡਾ ਗਬਨ ਹੋਣ ਦੀ ਆਸ਼ੰਕਾ ਹੈ ਮੈਨੂੰ ਵੀ ਇਹਦੇ ਵਿੱਚ ਬਹੁਤ ਜ਼ਿਆਦਾ ਗਬਨ ਹੋ ਮਿਲੀ ਭੁਗਤਣਾ ਹੋ ਸਕਦਾ ਹੈ, ਕਿਉਂਕਿ ਉਹ ਨਾ ਤੇ ਪਿੰਡ ਦੇ ਕੋਈ ਮ- ਮੈਂਬਰ ਨੇ, ਨਾ ਕੋਈ ਸਰਪੰਚ ਨੇ, ਨਾ ਕਿਸੇ ਅਹੁਦੇ ਦੇ ਨੇ। ਉਹ ਬੰਦੇ ਆਮ ਬੰਦੇ ਨੇ, ਆਮ ਬੰਦਿਆਂ ਤੇ ਕੋਈ ਵੀ ਕਿਸੇ ਤਰ੍ਹਾਂ ਦਾ ਭਰੋਸਾ ਕਰਨਾ ਨਾਮੁਮਕਿਨ ਹੈ।
ਮੈਂ ਇਹ ਨਹੀਂ ਵਿੱਚ ਕਹਿੰਦਾ ਪੰਚਾਇਤ ਰਾਹੀਂ ਹੋਣਾ ਚਾਹੀਦਾ, ਮੈਂ ਕਹਿੰਦਾ ਜੋ ਸੀਐਮ ਸਾਹਿਬ ਦੀ ਆਪਣੀ ਆਪਣੇ ਬਿਆਨਾਂ ਵਿੱਚ ਲੋਕਾਂ ਨਾਲ ਵਾਅਦਾ ਕੀਤਾ, ਉਹ ਪੂਰਾ ਕੀਤਾ ਜਾਵੇ। ਮੈਂ ਜਦ ਕਿ ਇਹ ਵੀ ਨਹੀਂ ਕਹਿੰਦਾ ਪੰਚਾਇਤ ਰਾਹੀਂ ਵੰਡਿਆ ਜਾਵੇ ਜਾਂ ਡੀਪੂ ਹੋਲਡਰ ਰਾਹੀਂ ਵੰਡਿਆ ਜਾਵੇ, ਜੋ ਵੀ ਉਹਨਾਂ ਵਾਅਦਾ ਕੀਤਾ ਆਪਣੇ ਵਾਅਦੇ ਮੁਤਾਬਕ ਘਰ ਘਰ ਆਟਾ ਵੰਡਿਆ ਜਾਵੇ, ਨਾ ਕਿ ਇੱਦਾਂ ਵਰਕ ਆਮ ਪਾਰਟੀ ਦੇ ਵਰਕਰਾਂ ਦੇ ਆਪਣੇ ਘਰਾਂ ਵਿੱਚ ਬੁਲਾ ਕੇ ਲੈਣਾ ਲਾ ਕੇ ਆਟਾ ਵੰਡਿਆ ਜਾਵੇ।